ਬਹੁਤ ਸਤਿਕਾਰਯੋਗ ਸਾਰੇ ਅਨੁਸਾਚੀ ਕਾਲ ਜੀ ਮੈਂ ਹਾ ਤੁਹਾਡਾ ਆਪਣਾ ਗੁੱਗੂ ਗੈ ਪਿਆਰੇ ਦੋਸਤੋ ਅੱਜ ਇੱਕ ਬੇਨਤੀ ਕਰਨ ਲਈ ਤੁਹਾਡੇ ਸਾਹਮਣੇ ਆਇਆ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਤਕਰੀਬਨ 8 ਜ਼ਿਲ੍ਹੇ ਪਾਣੀ ਪਾਣੀ ਹੋਇਆ ਪਿਆ ਖੜਾ ਦੇ ਵਿੱਚ ਕੇ ਰਿਹਾ ਹੋਇਆ ਪੰਜਾਬ ਸਾਡੀਆਂ ਭੈਣਾਂ ਸਾਡੇ ਭਰਾ ਸਾਡੇ ਬਜ਼ੁਰਗ ਤੇ ਸਾਡੇ ਬੱਚੇ ਛੱਤਾਂ ਤੇ ਭੁੱਖਣ ਪਾਣੇ ਬੈਠੇ ਨੇ ਉਹਨਾਂ ਕੋਲ ਪੀਣ ਨੂੰ ਪਾਣੀ ਵੀ ਹੈ ਨਹੀਂ ਖਾਣ ਨੂੰ ਕੁਝ ਵੀ ਨਹੀਂ ਜਾਨਵਰਾਂ ਵਾਸਤੇ ਚਾਰਾ ਹੈ ਨਹੀਂ ਬੱਚਿਆਂ ਲਈ ਦੁੱਧ ਹੈ ਕੁਝ ਲੋਕ ਕੋਸ਼ਿਸ਼ ਕਰ ਰਹੇ ਨੇ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਕੋਸ਼ਿਸ਼ ਕਰ ਰਹੀਆਂ ਨੇ ਲੇਕਿਨ ਇਹ ਕਾਫੀ ਨਹੀਂ ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਆਪਣੇ ਆਨ ਨਾਲ ਖੜੀ ਜੇ ਉਹ ਸਾਰੇ ਰਲ ਮਿਲ ਕੇ ਇਸ ਮੁਸੀਬਤ ਦੀ ਘੜੀ ਵਿੱਚ ਉਹਨਾਂ ਦਾ ਸਾਥ ਦੇ। ਮੈਂ ਨਹੀਂ ਕਹਿੰਦਾ ਕਿ ਲੱਖਾਂ ਰੁਪਈਆ ਲਾ ਦੇ। ਪਤਾ ਕਰੋ ਕਿ ਕਿਸ ਤਰ੍ਹਾਂ ਉਹਨਾਂ ਤੱਕ ਕੀ ਚੀਜ਼ ਦੀ ਜ਼ਰੂਰਤ ਹੈ ਉਹ ਪਹੁੰਚਾਈ ਜਾ ਸਕਦੀ ਹੈ। ਉਹ ਸਾਰੀਆਂ ਚੀਜ਼ਾਂ ਉਹ ਰਸਦ ਕਿਸੇ ਤੋਂ ਪੁੱਛ ਕੇ ਕਿਸੇ ਸੰਸਥਾ ਨਾਲ ਮਿਲ ਕੇ ਉਹਨਾਂ ਤੱਕ ਪਹੁੰਚਾਈ ਜਾਵੇ। ਜਿੰਨੇ ਜੋਗੇ ਵੀ ਤੁਸੀਂ ਹੋ ਬੇਸ਼ੱਕ ਕੋਈ ਹਜ਼ਾਰ ਕੋਈ 500 ਕੋਈ 100 ਜਿੰਨੇ ਜੋਗਾ ਕੋਈ ਹੈ ਉਹ ਨਹੀਂ ਮਦਦ ਕਰੇ ਅਸੀਂ ਵੀ ਕੋਸ਼ਿਸ਼ ਕਰ ਰਹੇ ਸਾਡੇ ਬਹੁਤ ਸਾਰੇ ਸੱਜਣ ਲੱਗੇ ਹੋਏ ਨੇ ਉਧਰ ਹੋਰ ਵੀ ਕੋਸ਼ਿਸ਼ ਕਰਾਂਗੇ ਪੰਜਾਬ ਨੇ ਹਮੇਸ਼ਾ ਵੱਡੀਆਂ-ਵੱਡੀਆਂ ਜੰਗਾਂ ਜਿੱਤੀਆਂ ਇਹ ਵੀ ਜਿੱਤ ਲੈਣ ਜਿਹੜੇ ਹੜ੍ਹ ਚ ਕਿਰੇ ਹੋਏ ਨੇ ਉਹਨਾਂ ਲਈ ਮੈਂ ਇਹੋ ਕਹਿਣਾ ਚਾਹਣਾ ਹੈ ਜਦ ਵੀ ਮਨ ਉਦਾਸ ਹੋਵੇ ਤੋ ਕਲਗੀ ਤਰਪਾਸ਼ ਵਰ ਧਿਆਨ ਕਰ ਲਿਆ ਕਰੋ ਸਭ ਕੁਝ ਵਾਰਤਾ ਸੀ ਉਹਨਾਂ ਨੇ ਕੁਝ ਵੀ ਨਹੀਂ ਰਿਹਾ ਸੀ ਕੋਈ ਚਾਰੇ ਸੈਬਜ਼ਾਤੇ ਪੰਜ ਪਿਆਰੇ ਪਿਆਰੇ ਸਿੱਖ ਸਰ ਸਰਬੰਸ ਵਾਰ ਕੇ ਫਿਰ ਵਿਚਰਦੀ ਕਲਾਚ ਰਹੀ ਸੀ ਤੁਸੀਂ ਚੜਦੀ ਕਲਾਚ ਰਹਿਣਾ ਤੁਹਾਡੇ ਆਪਣੇ ਤੁਹਾਡੇ ਪਿਆਰੇ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ ਉਸ ਮਾਲਕ ਤੇ ਭਰੋਸਾ ਰੱਖੋ ਤੇ ਆਪਾਂ ਇਹ جنگ ਜਿੱਤ ਕੇ ਰਹਿਣੀ ਹੈ ਵਾ